ਗੁਰੂਆਂ, ਪੀਰ ਪੈਗੰਬਰਾਂ ਤੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿਸ ਵਿੱਚੋਂ ਇਸ ਟਾਈਮ ਸਿਰਫ ਢਾਈ ਦਰਿਆ ਜਿਹੜੇ ਆ ਉਹ ਪੰਜਾਬ ਦੇ ਵਿੱਚ ਵਗਦੇ ਆ। ਰਾਵੀ ਦਰਿਆ ਚੜ੍ਹਦੇ ਤੇ ਲਹਿੰਦੇ ਦੋਵਾਂ ਪਾਸੇ ਵਗੀ ਜਾਂਦਾ ਆ, ਕਦੀ ਉਹ ਚੜ੍ਹਦੇ ਵਿੱਚ ਤੇ ਕਦੀ ਲਹਿੰਦੇ ਵਿੱਚ ਲੱਤਾਂ ਪਸਾਰ ਕੇ ਬੈਠਾ ਆ। ਤੇ ਪੰਜਾਂ ਦਰਿਆਵਾਂ ਦੇ ਵਿੱਚੋਂ ਇੱਕ ਦਰਿਆ ਬਿਆਸ, ਨੀਲਾ ਆਸਮਾਨ ਤੇ ਵਹਿੰਦਾ ਬਿਆਸ ਦਰਿਆ, ਜਿਹੜਾ ਹਿਮਾਚਲ ਚੋਂ ਨਿਕਲਦਾ ਆ ਤੇ ਮੁਕੇਰੀਆਂ ਪੰਜਾਬ ਦੇ ਵਿੱਚ ਐਂਟਰ ਹੁੰਦਾ ਆ। ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ ਡਿਸਟ੍ਰਿਕਟ ਵਹਿੰਦਾ ਹੋਇਆ ਹਰੀਕੇ ਜਾ ਕੇ ਸਤਲੁਜ ਦੇ ਨਾਲ ਮੇਲ ਖਾਂਦਾ ਆ ਤੇ ਉੱਥੋਂ ਪਾਣੀ ਜਿਹੜਾ ਆ ਨਹਿਰਾਂ ਦੇ ਰੂਪ ਵਿੱਚ ਰਾਜਸਥਾਨ ਨੂੰ ਜਾਂਦਾ ਆ। ਅੱਜ ਤੁਹਾਨੂੰ ਪੰਜਾਬ ਦੀਆਂ ਉਹ ਹਸੀਨ ਥਾਵਾਂ ਦੀ ਸੈਰ ਕਰਾਵਾਂਗੇ, ਜਿਹੜੀਆਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਪੰਜਾਬ ਦੇ ਵਿੱਚ ਇਹੋ ਜਿਹੀਆਂ ਥਾਵਾਂ ਜਿਹੜੀਆਂ ਹੈਗੀਆਂ ਨੇ। ਤੇ ਜੰਗਲ ਸਫਾਰੀ ਕਰਨ ਲਈ, ਕੈਂਪਿੰਗ ਕਰਨ ਲਈ ਤੇ ਇਹਨਾਂ ਖੂਬਸੂਰਤ ਵਾਦੀਆਂ ਦਾ ਪੰਜਾਬ 'ਚ ਨਜ਼ਾਰਾ ਲੈਣ ਲਈ ਜੁੜੇ ਰਹੋ ਅੱਜ ਦੇ ਸਫ਼ਰਾਂ ਦੇ ਨਾਲ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਆਓ ਚੱਲਦੇ ਹਾਂ ਅਗਲੇ ਸਫ਼ਰਾਂ ਵੱਲ ਤੇ ਮਾਣਦੇ ਹਾਂ ਇਹਨਾਂ ਪੰਜਾਬ ਦੀਆਂ ਖੂਬਸੂਰਤ ਥਾਵਾਂ ਦਾ ਆਨੰਦ। ਦਰਿਆ ਬਿਆਸ ਨੂੰ ਪਾਰ ਕਰਨ ਤੋਂ ਬਾਅਦ ਖੱਬੇ ਪਾਸੇ ਨੂੰ ਰਾਹ ਜਾਂਦਾ ਆ ਦਸੂਹੇ ਨੂੰ, ਤੇ ਆਪਾਂ ਨੂੰ ਜਾਣਾ ਆ ਟਾਂਡੇ ਵੱਲ ਨੂੰ। ਟਾਂਡਾ ਇੱਥੋਂ ਹਾਰਡਲੀ 7 ਕੁ ਕਿਲੋਮੀਟਰ ਰਹਿ ਗਿਆ ਆ। ਅਸੀਂ ਪਹੁੰਚੇ ਹਾਂ ਪੁਲ ਪੁਖਤਾ। ਪੁਲ ਪੁਖਤਾ ਵੇਈਂ ਨਦੀ ਉੱਪਰ ਬਣਿਆ ਹੋਇਆ ਪੁਲ ਤੇ ਇਹਦੇ ਨਾਲ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਬਹੁਤ ਵਧੀਆ ਇਤਿਹਾਸਕ ਗੁਰਦੁਆਰਾ ਸਾਹਿਬ ਤੇ ਮੌਸਮ ਬਹੁਤ ਸੋਹਣਾ ਹੋਇਆ ਆ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਅਰਦਾਸ ਬੇਨਤੀ ਕਰਕੇ ਤੇ ਵਧੇ ਅਗਲੇ ਸਫ਼ਰਾਂ ਵੱਲ। ਗੁਰੂ ਮਹਾਰਾਜ ਕਿਰਪਾ ਕਰੇ। ਤੇ ਮੌਸਮ ਬਹੁਤ ਵਧੀਆ, ਨੀਲੇ ਆਸਮਾਨ ਦੇ ਥੱਲੇ ਠੰਡੀਆਂ ਹਵਾਵਾਂ ਦੇ ਵਿੱਚ ਅਸੀਂ ਵਧ ਰਹੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਉਹਨਾਂ ਹਸੀਨ ਥਾਵਾਂ ਵੱਲ, ਜਿਹੜੀਆਂ ਕਦੇ ਸੋਚਿਆ ਨਹੀਂ ਕਿ ਪੰਜਾਬ ਵਿੱਚ ਵੀ ਇੱਦਾਂ ਦੀਆਂ ਥਾਵਾਂ ਹੈਗੀਆਂ। ਤੁਹਾਨੂੰ ਵੀ ਦਿਖਾਉਂਦੇ ਹਾਂ, ਜੁੜੇ ਰਹੋ ਸਫ਼ਰਾਂ ਦੇ ਨਾਲ। ਤੇ ਟਾਂਡਾ ਇੱਥੋਂ ਹੈਗਾ 7 ਕਿਲੋਮੀਟਰ ਤੇ ਅਸੀਂ ਟਾਂਡੇ ਤੋਂ ਜਲੰਧਰ ਪਠਾਨਕੋਟ ਰੋਡ ਨੂੰ ਕ੍ਰਾਸ ਕਰਕੇ ਚੜ੍ਹਨਾ ਹੈ ਹੁਸ਼ਿਆਰਪੁਰ ਰੋਡ ਤੇ। ਤੇ ਹੁਸ਼ਿਆਰਪੁਰ ਰੋਡ ਤੇ ਦੁਸੜਕੇ ਤੋਂ ਮੁੜ ਕੇ ਹਰਿਆਣਾ, ਹਰਿਆਣੇ ਤੋਂ ਜਨੌੜੀ ਤੇ ਜਨੌੜੀ ਤੋਂ ਆਪਾਂ ਪਹੁੰਚਾਂਗੇ ਢੋਲ ਬਾਹਾ। ਅੱਜ ਤੁਹਾਨੂੰ ਪਹਿਲਾਂ ਸਭ ਤੋਂ ਢੋਲ ਬਾਹਾ ਡੈਮ ਦਿਖਾਵਾਂਗੇ ਤੇ ਢੋਲ ਬਾਹਾ ਤੋਂ ਬਾਅਦ ਕੂਕਾਨੇਟ ਤੇ ਪੰਜਾਬ ਦਾ ਸਭ ਤੋਂ ਵੱਡਾ ਜੰਗਲ ਦਰਿਆ। ਤੇ ਇਹਨਾਂ ਹਰੇ ਭਰੇ ਰਾਹਾਂ ਦੇ ਵਿੱਚ, ਠੰਡੇ ਮੌਸਮ ਦੇ ਵਿੱਚ, ਵਧੀਆ ਵਾਤਾਵਰਨ ਦੇ ਵਿੱਚ ਵਧਦੇ ਹਾਂ ਅਗਲੇ ਸਫ਼ਰਾਂ ਵੱਲ ਤੇ ਪਹੁੰਚਦੇ ਹਾਂ ਡੈਮ ਢੋਲ ਬਾਹਾ। ਅੱਜ ਦੇ ਸਫ਼ਰਾਂ ਨਾਲ ਜੁੜੇ ਸਾਰੇ ਭੈਣ ਭਰਾਵਾਂ, ਬੱਚੇ, ਬਜ਼ੁਰਗਾਂ, ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਲੰਬਾ ਸਫ਼ਰ ਤੈਅ ਕਰਕੇ ਹੁਣ ਪਹੁੰਚੇ ਹਾਂ ਢੋਲ ਬਾਹਾ ਡੈਮ ਤੇ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਅੱਜ ਦੇ ਸਫ਼ਰ ਦੇ ਨਾਲ ਸਾਥੀ ਨੇ ਉਦੈਵੀਰ ਸਿੰਘ ਘੁਮਾਣ, ਤਰਸੇਮ ਸਿੰਘ ਗਿੱਲ, ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਢੋਲ ਬਾਹਾ ਇੱਥੋਂ ਪਿੰਡ 2 ਕੁ ਕਿਲੋਮੀਟਰ ਪਿੱਛੇ ਆ। ਤੇ ਇਹ ਜਿਹੜਾ ਡੈਮ ਬਣਿਆ, ਇਹਨੂੰ ਆਪਾਂ ਡੈਮ ਨਹੀਂ ਕਹਿ ਸਕਦੇ, ਇਹ ਪਾਣੀ ਸਟੋਰ ਕੀਤਾ ਹੋਇਆ ਆ, ਕਿਉਂਕਿ ਡੈਮ ਦੇ ਉੱਪਰ, ਇਹਦੇ ਉੱਪਰ ਕੋਈ ਪ੍ਰੋਜੈਕਟ ਨਹੀਂ ਬਣਿਆ ਹੋਇਆ। ਇਹ ਸਿਰਫ ਜਿਹੜਾ ਸ਼ਿਵਾਲਿਕ ਰੇਂਜ ਦੀਆਂ ਜਿਹੜੀਆਂ ਪਹਾੜੀਆਂ ਨੇ ਛੋਟੀਆਂ, ਉਹਨਾਂ ਦਾ ਪਾਣੀ ਜਿਹੜਾ ਇੱਥੇ ਇਕੱਠਾ ਕੀਤਾ ਹੋਇਆ ਤੇ ਉਸ ਤੋਂ ਬਾਅਦ ਇਸ ਨੂੰ ਜਿਹੜਾ ਅੱਗੇ ਵਰਤਿਆ ਜਾਂਦਾ ਆ। ਬਰਸਾਤ ਦੇ ਦਿਨਾਂ ਦੇ ਵਿੱਚ ਇਹ ਡੈਮ ਦਾ ਪਾਣੀ ਜਿਹੜਾ ਇਹਦਾ ਲੈਵਲ ਆ ਕਾਫੀ ਉੱਪਰ ਹੁੰਦਾ ਆ, ਪਰੰਤੂ ਇਸ ਵਾਰੀ ਬਰਸਾਤਾਂ ਤੇ ਕਾਫੀ ਠੀਕ ਰਹੀਆਂ, ਪਰੰਤੂ ਇਹਦਾ ਜਿਹੜਾ ਪਾਣੀ ਦਾ ਲੈਵਲ ਆ ਉਹ ਕਾਫੀ ਨੀਵਾਂ ਆ। ਤੇ ਆਸੇ-ਪਾਸੇ ਸ਼ਿਵਾਲਿਕ ਰੇਂਜ ਦੀਆਂ ਛੋਟੀਆਂ-ਛੋਟੀਆਂ ਪਹਾੜੀਆਂ ਤੇ ਇੱਧਰਲੇ ਪਾਸੇ ਜੇ ਆਪਾਂ ਦੇਖੀਏ ਤੇ ਇਹ ਸਾਰਾ ਜਿਹੜਾ ਬੰਨ੍ਹ ਬਣਿਆ ਹੋਇਆ ਆ ਬੜਾ ਮਜ਼ਬੂਤ, ਤੇ ਇੱਧਰਲੇ ਪਾਸੇ ਸੁੱਕਾ ਥਾਂ ਆ, ਇਸ ਪਾਸੇ ਢੋਲ ਬਾਹਾ ਆ ਜਾਂਦਾ ਆ ਤੇ ਆਸੇ-ਪਾਸੇ ਸਾਰੇ ਬਹੁਤ ਖੂਬਸੂਰਤ ਨਜ਼ਾਰਾ, ਦਰਖਤਾਂ ਦੇ ਵਿੱਚ ਘਿਰਿਆ ਹੋਇਆ ਢੋਲ ਬਾਹਾ ਤੇ ਇਹ ਬਣਿਆ ਹੋਇਆ ਡੈਮ। ਤੇ ਇਸ ਤੋਂ ਬਾਅਦ ਅਸੀਂ ਚੱਲਦੇ ਹਾਂ ਕੂਕਾਨੇਟ ਜੰਗਲਾਂ ਵੱਲ, ਜੰਗਲ ਸਫਾਰੀ ਲਈ। ਮਾਹੌਲ ਇੱਥੇ ਦਾ ਬਹੁਤ ਸੋਹਣਾ ਆ, ਮਨ ਲੱਗਦਾ ਆ ਇਹੋ ਜਿਹੀਆਂ ਥਾਵਾਂ ਤੇ ਆ ਕੇ, ਕਿਉਂਕਿ ਸ਼ਾਂਤੀ ਪੂਰਵਕ ਆਸੇ-ਪਾਸੇ ਠੰਡਾ ਮੌਸਮ, ਠੰਡੀਆਂ ਹਵਾਵਾਂ, ਨੀਲਾ ਬੱਦਲ, ਪਾਣੀ ਤੇ ਪਾਣੀ ਨੂੰ ਬੰਨ੍ਹ ਲਾ ਕੇ ਬਣਾਇਆ ਹੋਇਆ ਡੈਮ। ਅਗਰ ਇਸ ਇਲਾਕੇ ਦੀ ਹੋਂਦ ਦੀ ਗੱਲ ਕਰੀਏ ਤਾਂ ਅਰਲੀ ਮਿਡੀਵਲ ਪੀਰੀਅਡ, ਜਿਸ ਨੂੰ 6ਵੀਂ ਸਦੀ ਤੋਂ ਲੈ ਕੇ 13ਵੀਂ ਸਦੀ ਤੱਕ ਦਾ ਸਮਾਂ ਮੰਨਿਆ ਜਾਂਦਾ, ਉਸ ਸਮੇਂ ਵੀ ਇਸ ਇਲਾਕੇ ਵਿੱਚ ਲੋਕ ਰਿਹਾ ਕਰਦੇ ਸਨ। ਲਾਗੇ ਹੀ ਇੱਕ ਢੋਲ ਬਾਹਾ ਵਿਖੇ ਮਿਊਜ਼ੀਅਮ ਬਣਿਆ ਹੋਇਆ, ਜਿੱਥੇ ਉਹ ਚਿੰਨ੍ਹ ਦੇਖੇ ਜਾ ਸਕਦੇ ਨੇ। ਤੇ ਇਹ ਢੋਲ ਬਾਹਾ ਡੈਮ ਤੋਂ ਹੁਣ ਅਸੀਂ ਵਧਦੇ ਹਾਂ ਅਗਲੇ ਸਫ਼ਰਾਂ ਵੱਲ ਤੇ ਵਧਦੇ ਹਾਂ ਕੂਕਾਨੇਟ ਜੰਗਲਾਂ ਵੱਲ। ਤੇ ਸੋਹਣੇ ਮੌਸਮ ਦੇ ਵਿੱਚ ਆਸੇ-ਪਾਸੇ ਬਹੁਤ ਖੂਬਸੂਰਤ ਨਜ਼ਾਰਾ ਤੇ ਵਧਦੇ ਹਾਂ ਅਗਲੇ ਸਫ਼ਰਾਂ ਵੱਲ। ਡੈਮ ਤੋਂ ਉਤਰ ਕੇ ਇਹ ਹੈ ਢੋਲ ਬਾਹਾ ਪਿੰਡ ਤੇ ਇੱਥੋਂ ਆਪਾਂ ਜਾਣਾ ਹੈ ਸੱਜੇ ਪਾਸੇ। ਇੱਥੋਂ ਕੂਕਾਨੇਟ ਹੈਗਾ ਆ 11 ਕਿਲੋਮੀਟਰ। ਤੇ ਇਹ ਜਿਹੜਾ ਸਾਰਾ ਰਸਤਾ ਆ, ਇਹ ਸਾਰਾ ਰਸਤਾ ਪਹਾੜੀ ਰਸਤਾ ਆ। ਆਸੇ-ਪਾਸੇ ਹਰੇ ਹਰੇ ਦਰਖਤ, ਜੰਗਲ ਤੇ ਵਿੱਚ ਬਹੁਤ ਸੋਹਣਾ ਬਣਿਆ ਹੋਇਆ ਰਸਤਾ।
ਇਸ ਰਸਤੇ ਦਾ ਸਫ਼ਰ ਕਰਦਿਆਂ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਪੰਜਾਬ ਦੇ ਵਿੱਚ ਤੁਰੇ ਫਿਰਦੇ ਹਾਂ। ਜਿਵੇਂ ਡਲਹੌਜ਼ੀ, ਧਰਮਸ਼ਾਲਾ, ਹਿਮਾਚਲ ਦੀਆਂ ਸੋਹਣੀਆਂ ਵਾਦੀਆਂ 'ਚ, ਹਿਮਾਚਲ ਦੇ ਸੋਹਣੇ ਰਾਹਾਂ ਦੇ ਵਿੱਚ ਜਾਂ ਜੰਮੂ ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਦੇ ਵਿੱਚ ਤੁਰੇ ਫਿਰਦੇ ਹਾਂ, ਇਸੇ ਤਰ੍ਹਾਂ ਹੀ ਇਹ ਏਰੀਆ ਹੁਸ਼ਿਆਰਪੁਰ ਜ਼ਿਲ੍ਹੇ ਦਾ ਇਲਾਕਾ ਜਿਹੜਾ ਸ਼ਿਵਾਲਿਕ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਆ, ਤੇ ਇਹਦੇ ਤੇ ਸਫ਼ਰ ਕਰਦਿਆਂ ਬਿਲਕੁਲ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਪੰਜਾਬ ਦੇ ਵਿੱਚ ਤੁਰੇ ਫਿਰਦੇ ਹਾਂ। ਇੰਨਾ ਸੋਹਣਾ ਵਿਊ ਤੇ ਆਸੇ-ਪਾਸੇ ਜਿਹੜੇ ਲੋਕ ਆ ਉਹ ਵਸਦੇ ਆ। ਇਹ ਬੜਾ ਸੇਫਲੀ ਜਿਹੜਾ ਰਸਤਾ ਆ, ਜਿਹੜਾ ਕੂਕਾਨੇਟ ਨੂੰ ਜਾਂਦਾ ਆ ਢੋਲਬਾਹਾ ਤੋਂ, ਤੇ ਕਿਤੇ ਵੀ ਇਸ ਤਰ੍ਹਾਂ ਨਹੀਂ ਮਹਿਸੂਸ ਹੋਇਆ ਕਿ ਅਸੀਂ ਅਨਸੇਫ ਹਾਂ ਜਾਂ ਕਿਸੇ ਪਾਸਿਓਂ ਕੋਈ ਜਾਨਵਰ ਜਾਂ ਕੋਈ ਚੀਜ਼ ਜਿਹੜੀ ਆ ਸਾਨੂੰ ਨੁਕਸਾਨ ਪਹੁੰਚਾ ਸਕਦੀ ਆ। ਹਰੇ ਹਰੇ ਦਰਖਤਾਂ ਦੇ ਵਿੱਚ, ਛੋਟੀਆਂ ਛੋਟੀਆਂ ਪਹਾੜੀਆਂ ਦੇ ਵਿੱਚ ਬਣਿਆ ਇਹ ਰਸਤਾ ਖਾਸ ਕਰਕੇ ਟੂ ਵੀਲਰ ਵਾਸਤੇ ਤਾਂ ਬਹੁਤ ਸੋਹਣਾ ਆ। ਜੇ ਅਸਲੀ ਰਾਈਡਿੰਗ ਦਾ ਨਜ਼ਾਰਾ ਲੈਣਾ ਹੋਵੇ ਇਸ ਇਲਾਕੇ 'ਚ ਤਾਂ ਟੂ ਵੀਲਰ ਜਿਹੜਾ ਆ ਉਹ ਬੈਸਟ ਆ। ਫੋਰ ਵੀਲਰ ਥੋੜ੍ਹਾ ਜਿਹਾ ਰਿਸਕੀ ਹੋ ਸਕਦਾ ਹੈ, ਕਿਉਂਕਿ ਇਹ ਰਸਤਾ ਜਿਹੜਾ ਆ ਇਹ ਕਾਫੀ ਛੋਟਾ ਆ। ਟੂ ਵੀਲਰ ਆਰਾਮ ਨਾਲ ਜਾਂਦਾ ਆ ਸਾਰਾ ਰਸਤਾ, ਜਿੰਨਾ ਅਸੀਂ ਹੁਣ ਢੋਲਬਾਹਾ ਤੋਂ ਰਸਤਾ ਤੈਅ ਕਰ ਚੁੱਕੇ ਹਾਂ ਤੇ ਕੋਈ ਸਾਨੂੰ ਬਹੁਤਾ ਕੁਛ ਮਿਲਿਆ ਨਹੀਂ, ਸਿਵਾਏ ਇੱਕਾ ਦੁੱਕਾ ਗਾਵਾਂ ਤੋਂ ਜਾਂ ਇੱਕ ਦੋ ਬਾਈਕ ਜਾਂ ਫੋਰ ਵੀਲਰ ਮਿਲਿਆ ਆਪਾਂ ਨੂੰ। ਤੇ ਰਸਤਾ ਐਡਾ ਸੋਹਣਾ ਆ ਕਿ ਜੀਅ ਲੱਗਦਾ ਆ, ਜੀਅ ਕਰਦਾ ਆ ਕਿ ਇਸ ਤਰ੍ਹਾਂ ਦੇ ਸਕੂਨ ਭਰੇ ਰਸਤੇ ਤੇ ਹਮੇਸ਼ਾ ਸਫ਼ਰ ਕਰਦੇ ਰਹੀਏ ਤੇ ਦਿਲ ਨੂੰ ਇੱਕ ਅਲੱਗ ਜਿਹੀ ਵਾਈਬ ਜਿਹੜੀ ਆ ਉਹ ਮਿਲਦੀ ਆ, ਪੋਜ਼ੀਟਿਵਿਟੀ ਜਿਹੜੀ ਆ ਉਹ ਵੀ ਮਿਲਦੀ ਆ, ਪੋਜ਼ੀਟਿਵ ਐਨਰਜੀ ਮਿਲਦੀ ਆ ਤੇ ਇੰਜ ਲੱਗਦਾ ਆ ਕਿ ਜਿਵੇਂ ਅਸੀਂ ਕੁਦਰਤ ਦੀ ਗੋਦ ਵਿੱਚ ਆਨੰਦ ਮਾਣਦੇ ਹੋਈਏ। ਕੁਦਰਤ ਨੇ ਬਹੁਤ ਕੁਛ ਬਣਾਇਆ ਆ। ਪੰਜਾਬ ਵਿੱਚ ਇਸ ਤਰ੍ਹਾਂ ਦਾ ਬਣਿਆ ਹੋਵੇਗਾ, ਇਹ ਕਦੀ ਸੋਚਿਆ ਨਹੀਂ ਸੀ ਤੇ ਅੱਜ ਪਹਿਲੀ ਵਾਰੀ ਮੌਕਾ ਮਿਲਿਆ ਆ ਇਸ ਇਲਾਕੇ ਨੂੰ ਐਕਸਪਲੋਰ ਕਰਨ ਦਾ ਤੇ ਬਹੁਤ ਸੋਹਣਾ ਲੱਗਾ। ਜਿਹੜੇ ਵੀ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਜ਼ਰੂਰ ਇਸ ਇਲਾਕੇ ਦੇ ਵਿੱਚ ਆਇਓ, ਕਿਉਂਕਿ ਇਹ ਕੈਂਪਿੰਗ ਕਰਨ ਵਾਸਤੇ, ਜੰਗਲ ਸਫਾਰੀ ਕਰਨ ਵਾਸਤੇ ਤੇ ਖੂਬਸੂਰਤ ਵਾਦੀ ਦਾ ਨਜ਼ਾਰਾ ਲੈਣ ਵਾਸਤੇ ਇਹ ਇਲਾਕਾ ਸਭ ਤੋਂ ਵਧੀਆ ਆ। ਅਜੇ ਆਪਾਂ ਕੂਕਾਨੇਟ ਪਹੁੰਚਣਾ ਆ ਔਰ ਕੂਕਾਨੇਟ ਦੀਆਂ ਠੰਡੀਆਂ ਹਵਾਵਾਂ, ਮੌਸਮ ਤੇ ਉੱਥੇ ਦਾ ਵਿਊ ਤੁਹਾਨੂੰ ਹੋਰ ਵੀ ਰੋਮਾਂਚਕ ਬਣਾਵੇਗਾ। ਤੇ ਜੁੜੇ ਰਹੋ ਸਫ਼ਰਾਂ ਦੇ ਨਾਲ। ਤੁਹਾਨੂੰ ਅੱਗੇ ਦਿਖਾਉਂਦੇ ਆ ਕੂਕਾਨੇਟ, ਕੂਕਾਨੇਟ ਦੇ ਜੰਗਲ ਤੇ ਜੰਗਲ ਸਫਾਰੀ ਬਹੁਤ ਵਧੀਆ। ਜ਼ਰੂਰ ਇਸ ਜਗ੍ਹਾ ਤੇ ਆਓ ਤੇ ਕੁਦਰਤ ਦੀ ਗੋਦ ਦਾ ਆਨੰਦ ਮਾਣੋ। ਬਾਕੀ ਦਾ ਹਿੱਸਾ ਅਗਲੀ ਵੀਡੀਓ ਵਿੱਚ।